ਲੋ ਜੀ, ਅੱਜ ਬਿੱਲੀ ਥੈਲਿਓਂ ਬਾਹਰ ਆ ਗਈ। ਜਿਹੜੇ ਲੋਕ ਬੜੀਆਂ ਦੁਹਾਈਆਂ ਦਿੰਦੇ ਸੀ ਕਿ ਜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ, ਤੇ ਅੱਜ ਉਹਨਾਂ ਨੇ ਆਪਣੀ ਨਵੀਂ ਪਾਰਟੀ ਦੀ ਆ ਬੋਗਸ ਜਿਹੀ ਪਰਚੀ ਬਾਹਰ ਕੱਢੀ ਹੈ। ਔਰ ਪਰਚੀ ਉਸੇ ਤਰਜ਼ ਤੇ ਹੈ ਜੋ ਗਿਆਨੀ ਹਰਪ੍ਰੀਤ ਜੀ ਦਾ ਬਿਆਨ ਆਇਆ ਕਿ ਆਪਾਂ ਤਾਂ ਏਕਨਾਥ ਸ਼ਿੰਦੇ ਬਣਨਾ ਹੈ, ਆਪਾਂ ਤਾਂ ਨਵੀਂ ਪਾਰਟੀ ਬਣਾ ਲੈਣੀ, ਇਹਨਾਂ ਨੂੰ ਤਾਂ ਧੂ ਧੂ ਕੇ ਬਾਹਰ ਕੱਢਣਾ। ਹੁਣ ਅੱਜ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੀ ਗੱਲ ਕਰਨ ਵਾਲੇ ਹੁਣ ਪਾਰਟੀ ਦਾ ਨਾਂ ਤਾਂ ਇਕੱਲਾ ਅਕਾਲੀ ਦਲ ਰੱਖ ਲਿਆ, ਔਰ ਉਹ ਵੀ ਪਾਰਟੀ ਜਿਹਦਾ ਨਾ ਤਾਂ ਕੋਈ ਦਫ਼ਤਰ ਹੈ ਇਸ ਪਰਚੀ ਦੇ ਉੱਤੇ, ਨਾ ਕੋਈ ਇਸ ਪਾਰਟੀ ਦਾ ਕੋਈ ਟੈਲੀਫੋਨ ਨੰਬਰ ਦਿੱਤਾ। ਤੇ ਲੋਕਾਂ ਨੂੰ ਕੀ ਕਹਿ ਰਹੇ ਨੇ? ਕਹਿੰਦੇ ਜੀ ਤੁਸੀਂ ਆਪਣਾ ਸਰਕਲ ਵੀ ਦੱਸੋ, ਜ਼ਿਲ੍ਹਾ ਵੀ ਦੱਸੋ, ਆਧਾਰ ਕਾਰਡ ਨੰਬਰ ਵੀ ਦਿਓ, ਵੋਟਰ ਕਾਰਡ ਨੰਬਰ ਵੀ ਦਿਓ, ਪਰ ਸਾਡੀ ਪਾਰਟੀ ਦਾ ਨਾ ਕੋਈ ਐਡਰੈਸ, ਨਾ ਕੋਈ ਫੋਨ ਨੰਬਰ, ਨਾ ਕੋਈ ਬੈਂਕ ਖਾਤਾ ਨੰਬਰ, ਨਾ ਪਰਚੀ ਦੇ ਸਲਿੱਪ ਦਾ ਕੋਈ ਨੰਬਰ, ਨਾ ਪੈਨ ਕਾਰਡ ਨੰਬਰ। ਮਤਲਬ ਕੀ ਹੈ, ਆਪਾਂ ਚਿੱਟ ਫੰਡ ਸਕੈਮ ਕਰ ਰਹੇ ਹਾਂ? ਔਰ ਜਿਹੜੀ ਇੱਕ ਹੋਰ ਚੀਜ਼ ਇਹ ਪਰਚੀ ਤੋਂ ਸਾਬਤ ਹੁੰਦੀ ਹੈ, ਗੱਲਾਂ ਤਾਂ ਕਰਦੇ ਸੀ ਅਕਾਲ ਤਖਤ ਸਾਹਿਬ ਦੀਆਂ, ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਭਗੌੜੇ ਦੱਸਦੇ ਸੀ, ਤੇ ਇਹ ਜਿਹੜੀ ਬੋਗਸ ਜਿਹੀ ਪਰਚੀ ਜਾਰੀ ਕੀਤੀ ਹੈ ਇਹਦੇ ਮੁਤਾਬਕ ਤਾਂ ਇਹ ਆਪ ਹੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਨੇ, ਕਿਉਂਕਿ ਇਸ ਪਰਚੀ ਦੇ ਉੱਤੇ ਕਿਤੇ ਵੀ ਅਕਾਲ ਤਖਤ ਸਾਹਿਬ ਦਾ ਕੋਈ ਜ਼ਿਕਰ ਹੀ ਹੈ ਨਹੀਂ। ਹੁਣ ਲਿਖਦੇ ਨਾ ਉਰੇ ਕਿ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਭਰਤੀ, ਉਹ ਕਿਉਂ ਨਹੀਂ ਲਿਖਿਆ? ਉਹਦਾ ਵੀ ਕਾਰਨ ਹੈ। ਉਹਦਾ ਬੜਾ ਸਿੱਧਾ ਜਿਹਾ ਕਾਰਨ ਹੈ ਕਿ ਕੱਲ੍ਹ ਨੂੰ ਇਹ ਪਾਰਟੀ ਰਜਿਸਟਰ ਵੀ ਕਰਾਉਣੀ ਹੈ। ਸੋ ਜਿਹੜੇ ਲੋਕਾਂ ਨੂੰ ਮੱਤਾਂ ਦਿੰਦੇ ਸੀ, ਕਹਿੰਦੇ ਜੀ ਅਕਾਲ ਤਖਤ ਸਾਹਿਬ ਸੁਪਰੀਮ ਹੁੰਦਾ, ਤੇ ਜਿੱਦਣ ਆਪ ਪਰਚੀ ਜਾਰੀ ਕੀਤੀ, ਹਾਲਾਂਕਿ ਪਰਚੀ ਵੀ ਬੋਗਸ ਜਿਹੀ ਹੈ, ਉਹ ਤੇ ਕਿਤੇ ਵੀ ਅਕਾਲ ਤਖਤ ਸਾਹਿਬ ਦਾ ਜ਼ਿਕਰ ਤੱਕ ਨਹੀਂ ਕੀਤਾ, ਕਿਉਂਕਿ ਪਤਾ ਵੀ ਦੇਸ਼ ਦੇ ਕਾਨੂੰਨ ਮੁਤਾਬਕ ਫਿਰ ਇਹ ਪਾਰਟੀ ਰਜਿਸਟਰ ਨਹੀਂ ਹੋਣੀ। ਤੇ ਨੀਚੇ ਕੀ ਲਿਖਿਆ? ਕਹਿੰਦੇ ਜੀ ਵੱਲੋਂ ਪੰਜ ਮੈਂਬਰੀ ਕਮੇਟੀ ਅਕਾਲੀ ਦਲ। ਇਹ ਕਿਹੜੀ ਪੰਜ ਮੈਂਬਰੀ ਕਮੇਟੀ ਹੈ ਜੀ? ਇਹ ਕਿਹਨੇ ਬਣਾਈ ਹੈ ਪੰਜ ਮੈਂਬਰੀ ਕਮੇਟੀ? ਕਿਉਂਕਿ ਜਿੰਨਾ ਕੁ ਸਾਨੂੰ ਪਤਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਤੋਂ ਜੇ ਗੱਲ ਹੋਈ ਸੀ ਤਾਂ ਸੱਤ ਮੈਂਬਰੀ ਕਮੇਟੀ ਦੀ ਹੋਈ ਸੀ। ਉਹ ਸੱਤ ਮੈਂਬਰੀ ਕਮੇਟੀ ਨੂੰ ਵੱਢ ਕੇ ਆਪ ਹੀ ਪੰਜ ਮੈਂਬਰੀ ਕਰ ਲਿਆ। ਇਹਦੇ ਨਾਲੋਂ ਤੁਹਾਡੇ ਨਾਲੋਂ ਚੰਗੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਜਿਨ੍ਹਾਂ ਨੇ ਆਪਣੇ ਅਬਜ਼ਰਵਰਾਂ ਦੀ ਲਿਸਟ 'ਚ ਦੇਸ਼ ਦੇ ਸੰਵਿਧਾਨ ਮੁਤਾਬਕ ਸੱਤੇ ਜਿਹੜੇ ਉਦੋਂ ਨਾਂ ਸੁਝਾਏ ਗਏ ਸੀ, ਸੱਤਾਂ ਨੂੰ ਜਗ੍ਹਾ ਦਿੱਤੀ, ਤੇ ਤੁਸੀਂ ਤਾਂ ਪੰਜ ਮੈਂਬਰੀ ਕਮੇਟੀ ਤੇ ਆ ਗਏ। ਕੋਈ ਪੰਜ ਮੈਂਬਰੀ ਕਮੇਟੀ ਦਾ ਲਿਖਤ ਆਦੇਸ਼ ਤੁਹਾਡੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ? ਕਿਤੇ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਜੀ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਦਾ ਅਸਤੀਫਾ ਮਨਜ਼ੂਰ, ਹੁਣ ਇਹ ਪੰਜ ਮੈਂਬਰੀ ਕਮੇਟੀ ਕੰਮ ਕਰੂ? ਸੋ ਸਾਰਾ ਹੀ ਕੰਮ ਬੋਗਸ ਕਰਕੇ ਲੋਕਾਂ ਨੂੰ ਠੱਗਣ ਦੀ ਤਿਆਰੀ ਹੈ। ਪਰ ਅੱਜ ਬਹੁਤ ਵੱਡੀ ਜਵਾਬਦੇਹੀ ਹੈ ਲੋਕਾਂ ਦੀ, ਜਿਹੜੇ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਆਪਣੀ ਨਵੀਂ ਪਾਰਟੀ ਬਣਾਉਣਾ ਚਾਹੁੰਦੇ ਨੇ, ਤੇ ਪਰਚੀ ਦੇ ਜਾਰੀ ਹੁੰਦੇ ਹੀ ਉਹਨਾਂ ਦੇ ਚਿਹਰੇ ਲੋਕਾਂ ਦੇ ਵਿੱਚ ਨੰਗੇ ਹੋ ਗਏ। ਹੁਣ ਲੋਕ ਇਸ ਗੱਲ ਦਾ ਜਵਾਬ ਮੰਗਦੇ ਨੇ ਕਿ ਕੀ ਫਰਾਡ ਲੋਕਾਂ ਦੇ ਨਾਲ ਕੀਤਾ ਜਾ ਰਿਹਾ? ਇਸ ਗੱਲ ਦਾ ਹੁਣ ਸਾਹਮਣੇ ਆ ਕੇ ਜਵਾਬ ਦਿਓ।